ਤਾਂ ਨਾਲ ਦੀ ਨਾਲ ਜਿਹੜਾ ਮੈਂ ਇਹਨੂੰ ਕਹੂੰਗਾ ਵੀ ਇਹ ਕਤਲ ਦੇ ਪਿੱਛੇ ਸਿਆਸੀ ਜਿਹੜੇ ਸਾਜ਼ਿਸ਼ ਹੈ, ਉਹ ਕਿਉਂ ਹੈ? ਬਰਨਾਲਾ ਪੁਲਿਸ ਇਸ ਇਨਸਾਨ ਦਾ ਅਸਲਾ ਜਮ੍ਹਾਂ ਕਰਾ ਲੈਂਦੀ ਹੈ, ਹਾਲਾਂਕਿ ਇਹਨੂੰ ਧਮਕੀਆਂ ਵੀ ਆਈਆਂ, ਇਹਨੂੰ ਪਤਾ ਵੀ ਸੀ, ਬੰਦੇ ਵੀ ਇਹਦੇ ਕਈ ਵਾਰੀ ਮਗਰ ਲੱਗੇ ਆ ਵੀ ਇਹਨੂੰ ਮਾਰਨ ਨੂੰ ਫਿਰਦੇ ਸੀ। ਇਹਨੇ ਐਸਐਸਪੀ ਕੋਲ ਜਾ ਕੇ ਦਰਖਾਸਤਾਂ ਵੀ ਦਿੱਤੀਆਂ ਨੇ ਵੀ ਮੈਨੂੰ ਜਾਂ ਕੋਈ ਸਿਕਿਉਰਿਟੀ ਦਿੱਤੀ ਜਾਵੇ, ਨਹੀਂ ਸਿਕਿਉਰਿਟੀ ਦੇਣੀ ਤਾਂ ਮੇਰਾ ਆਪਣਾ ਲਾਇਸੈਂਸ ਜਿਹੜਾ ਹੈਗਾ ਅਸਲਾ, ਉਹ ਮੈਨੂੰ ਦਿੱਤਾ ਜਾਵੇ। ਕੋਈ ਇਸ ਵੇਲੇ ਕੋਈ ਵੋਟਾਂ ਥੋੜੀ ਹੈ ਵੀ ਵੋਟਾਂ ਦੇ ਕਾਰਨ ਕਰਕੇ ਜਾਂ ਕਿਸੇ ਹੋਰ ਕਾਰਨ ਕਰਕੇ ਇਹਦਾ ਅਸਲਾ ਜਮ੍ਹਾਂ ਕਰਾ ਲਿਆ ਗਿਆ। ਇਸ ਬੰਦੇ ਨੇ ਕਿਤੇ ਪਿੰਡ ਦੇ ਵਿੱਚ ਸਾਰਾ ਨਗਰ ਬੈਠਾ ਹੈ, ਕਿਸੇ ਬੰਦੇ ਤੇ ਕੋਈ ਨਜਾਇਜ਼ ਵੀ ਅਸਲਾ ਕੱਢ ਲਿਆ, ਉਹਨੂੰ ਗਾਲਾਂ ਕੱਢਤੀਆਂ ਜਾਂ ਉਹਦੇ ਮਗਰ ਪੈ ਗਿਆ, ਕੋਈ ਇਸ ਤਰ੍ਹਾਂ ਦੀ ਗੱਲ ਵੀ ਨਹੀਂ ਸੀ। ਇਹਦੇ ਬਾਵਜੂਦ ਵੀ ਬਿਨਾਂ ਗੱਲ ਤੋਂ ਇਹ ਬੰਦੇ ਨੂੰ ਬਹੁਤ ਜਿਉਂ ਸਰਕਾਰ ਬਣੀ ਹੈ ਤਿੰਨ ਚਾਰ ਸਾਲ ਤੋਂ ਲੈ ਕੇ ਲਗਾਤਾਰ ਪਰੇਸ਼ਾਨ ਕੀਤਾ ਗਿਆ, ਪਰਚੇ ਦਿੱਤੇ ਗਏ, ਇਹ ਲਾਇਸੈਂਸੀ ਅਸਲਾ ਜਿਹੜਾ ਜਮ੍ਹਾਂ ਕਰਾ ਲਿਆ ਗਿਆ। ਤੇ ਅੱਜ ਉਹਦਾ ਨਤੀਜਾ ਇਹ ਨਿਕਲਿਆ ਕਿ ਇੱਕ ਪੰਜਾਬ ਲਈ ਦਰਦ ਰੱਖਣ ਵਾਲਾ ਨੌਜਵਾਨ, ਆਪਣੇ ਲੋਕਾਂ ਲਈ ਲੜਨ ਵਾਲਾ, ਆਪਣੇ ਪਿੰਡਾਂ ਲਈ ਖੜਨ ਵਾਲਾ ਇੱਕ ਨੌਜਵਾਨ, ਔਰ ਯਾਰਾਂ ਦਾ ਯਾਰ ਮੈਂ ਕਹੂੰਗਾ ਕਿ ਸਾਡੇ ਨਾਲ ਤਾਂ ਮਿੱਤਰਤਾ ਸੀਗੀ, ਤਾਂ ਇਸ ਇਹ ਸਰਕਾਰ ਦੀ ਬਦੌਲਤ ਗਿਆ। ਸਾਰੀ ਗੱਲ ਸਾਹਮਣੇ ਆਵੇ ਨੇ, ਇਹ ਨਹੀਂ ਵੀ ਹਾਂ ਇੱਕ ਬੰਦਾ ਆਇਆ, ਉੱਠ ਕੇ ਗੋਲੀ ਮਾਰ ਕੇ ਤੁਰ ਗਿਆ। ਆਹ ਇਹ ਐਡੀ ਸੌਖੀ ਨਹੀਂ ਗੱਲ ਹੈਗੀ ਜਿੰਨੀ ਲੱਗਦੀ ਹੈ ਨਾ ਆਪਾਂ ਨੂੰ ਵੀ ਨਹੀਂ। ਨਾਲੇ ਹਾਲਾਂਕਿ ਕੋਈ ਮੰਨ ਲਓ ਕੋਈ ਦੁਸ਼ਮਣੀ ਹੈ, ਫਿਰ ਬੰਦਾ ਮਾਰਦਾ, ਬੰਦਾ ਆ ਕੇ ਬੁਲਾ ਕੇ ਹੱਥ ਮਿਲਾ ਕੇ ਫਿਰ ਗੋਲੀ ਮਾਰਦਾ, ਤੇ ਪਿੱਛੇ ਕਾਰਨ ਤਾਂ ਕੋਈ ਹੈਗਾ ਨਾ। ਤੇ ਇਸ ਲਈ ਅਸੀਂ ਕਹਿੰਦੇ ਵੀ ਇਹਦੀ ਜਾਂਚ ਪੜਤਾਲ ਜਿਹੜੀ ਕੋਈ ਜੁਡੀਸ਼ਰੀ ਜਾਂਚ ਦੀ ਅਸੀਂ ਮੰਗ ਰੱਖਦੇ ਹਾਂ।